ਹੋ ਮੋਤੀ ਆਪਣੇ ਖਜ਼ਾਨੇ ਪਾ ਕੇ ਰੱਖ ਨੀ, ਮੋਤੀ ਆਪਣੇ ਖਜ਼ਾਨੇ ਪਾ ਕੇ ਰੱਖ ਨੀ, ਇਹ ਅਸਾਂ ਦੇ ਧਰਮ ਨਾਲੋਂ ਵੱਖ ਨੀ, ਭਾਵੇਂ ਆਣ ਕੇ ਜਗਾਈਏ ਅਲਖ ਨੀ। ਪਾ ਦੇ ਪੱਕਿਆ ਹੋਇਆ ਭੋਜਨ ਅਖੀਰ ਰਾਣੀਏ, ਭੁੱਖੇ ਰਾਹਾਂ ਵੱਲ ਝਾਕਦੇ ਫਕੀਰ ਰਾਣੀਏ, ਭੁੱਖੇ ਰਾਹਾਂ ਵੱਲ ਝਾਕਦੇ ਫਕੀਰ ਰਾਣੀਏ। ਉੱਚੇ ਮਹਿਲ ਮਾੜੇ ਬੂਹੇ ਨਾਲੇ ਬਾਰੀਆਂ, ਰਾਜ ਭਾਗ ਮੇਰੇ ਘਰੇ ਸੀਗਾ ਸਾਰੀਆਂ। ਉੱਚੇ ਮਹਿਲ ਮਾੜੀ ਬੂਹੇ ਨਾਲੇ ਬਾਰੀਆਂ, ਰਾਜ ਭਾਗ ਮੇਰੇ ਘਰੇ ਸੀਗਾ ਸਾਰੀਆਂ। ਤੇਰੇ ਚੰਨ ਜਿਹੇ ਮੁਖੜੇ ਤੋਂ ਵਾਰੀਆਂ, ਆਜਾ ਮਹਿਲਾਂ ਵਿੱਚ ਲੁੱਟ ਲੈ ਬਹਾਰ ਜੋਗੀਆ, ਇਹ ਤੂੰ ਰੱਬ ਨੇ ਮਿਲਾਇਆ ਦੂਜੀ ਵਾਰ ਜੋਗੀਆ, ਇਹ ਤੂੰ ਰੱਬ ਨੇ ਮਿਲਾਇਆ ਦੂਜੀ ਵਾਰ ਜੋਗੀਆ। ਮੰਦਾ ਬੋਲਣਾ ਫਕੀਰਾਂ ਨੂੰ ਨੀ ਸੁੰਦਰਾ, ਮੰਦਾ ਬੋਲਣਾ ਨਹੀਂ, ਮੰਦਾ ਬੋਲਣਾ ਫਕੀਰਾਂ ਨੂੰ ਨੀ ਸੁੰਦਰਾ, ਐਵੇਂ ਛੇੜਨਾ ਅਵਲ ਨਹੀਂ ਸੁੰਦਰਾ। ਛੱਡ ਜੱਗ ਦਾ ਪਿਆਰ ਪਾਈਆਂ ਮੁੰਦਰਾਂ, ਹੁੰਦਾ ਐਸਾ ਜੇ ਟੁੱਟਦਾ ਬਹਾਰ ਰਾਣੀਏ, ਕਾਹਤੋਂ ਖੂਹੇ 'ਚ ਲਗਾਉਂਦਾ ਬਾਰਾਂ ਸਾਲ ਰਾਣੀਏ, ਕਾਹਤੋਂ ਖੂਹੇ 'ਚ ਲਗਾਉਂਦਾ ਬਾਰਾਂ ਸਾਲ ਰਾਣੀਏ। ਖਾਲੀ ਮੋੜਨਾ ਵੇ ਚੱਕੀਆਂ ਮੈਂ ਥੋੜੀਆਂ, ਖਾਲੀ ਮੋੜਨਾ ਮੈਂ ਚੱਕੀਆਂ ਵੇ ਥੋੜੀਆਂ, ਲਾ ਦੇ ਭਗਮਾਂ ਦਾ ਚੋਲਾ ਤੈਥੋਂ ਭੋਲੀਆਂ, ਤੇਰੇ ਟਹਿਲ ਆਉਣ ਗੋਲੇ ਗੋਲੀਆਂ, ਤੇਰੀ ਟਹਿਲ ਕਮਾਉਣ ਗੋਲੇ ਗੋਲੀਆਂ। ਝੱਟ ਘੜੀ ਬਿੰਦ ਬਹਿ ਜਾ ਮੇਰੇ ਕੋਲ ਜੋਗੀਆ, ਲੁੱਟੀ ਜਾਂਦੇ ਤੇਰੇ ਮਿੱਠੇ ਮਿੱਠੇ ਬੋਲ ਜੋਗੀਆ, ਓਏ ਲੁੱਟੀ ਜਾਂਦੇ ਤੇਰੇ ਮਿੱਠੇ ਮਿੱਠੇ ਬੋਲ ਜੋਗੀਆ। ਇਹ ਮਿੱਠੀ ਬਾਣੀ ਮੇਰੇ ਸਤਿਗੁਰ ਦੀ, ਮੇਰੀ ਆਪਣੀ ਨਾ ਆਈ ਹੋਈ ਧੁਰ ਦੀ।
ਇਹ ਮਿੱਠੀ ਬਾਣੀ ਮੇਰੇ ਸਤਿਗੁਰ ਦੀ, ਮੇਰੀ ਆਪਣੀ ਨਾ ਆਈ ਹੋਈ ਧੁਰ ਦੀ। ਦਿੱਤੀ ਨਾਥ ਨੇ ਮਿੱਠੀ ਐ ਗੁੜਤੀ। ਮੇਰਾ ਆਪ ਦਾ ਨਾ ਰੂਪ ਨਾ ਮੰਗ ਰਾਣੀਏ, ਮੇਰਾ ਆਪ ਦਾ ਨਾ ਰੂਪ ਨਾ ਤੂੰ ਮੰਗ ਰਾਣੀਏ। ਇਹ ਤਾਂ ਚੜਿਆ ਵਾ ਭਗਤੀ ਦਾ ਰੰਗ ਰਾਣੀਏ ਨੀ, ਇਹ ਤਾਂ ਚੜਿਆ ਹੈ ਭਗਤੀ ਦਾ ਰੰਗ ਰਾਣੀਏ। ਉਹ ਮੈਂ ਤਾਂ ਲੁੱਟ ਲਈ ਵੇ ਨਾਥ ਦੇ ਚੇਲਿਆ, ਧੰਨ ਗੁਰੂ ਜੀ ਨੇ ਦੂਜੀ ਵਾਰੀ ਮੇਲਿਆ। ਮੈਂ ਤਾਂ ਲੁੱਟ ਲਈ ਵੇ ਨਾਥ ਦੇ ਚੇਲਿਆ, ਧੰਨ ਗੁਰੂ ਜੀ ਨੇ ਦੂਜੀ ਵਾਰੀ ਮੇਲਿਆ। ਨਾਲ ਚੱਲੂ ਮੈਂ ਟਿੱਲੇ ਤੇ ਹਲ ਬੇਲਿਆ, ਜਿਹਨੇ ਪਾਈਆਂ ਜਿਹਨੇ ਪਾੜ ਕੇ ਨੀ ਤੇਰੇ ਕੰਨ ਪਾਈਆਂ ਮੁੰਦਰਾਂ, ਉਹਦਾ ਕਰਨਾ ਦੀਦਾਰ ਚਾਹੁੰਦੀ ਰਾਣੀ ਸੁੰਦਰਾ, ਉਹਦਾ ਕਰਨਾ ਦੀਦਾਰ ਚਾਹੁੰਦੀ ਰਾਣੀ ਸੁੰਦਰਾ।